ਉਧਰੋਂ ਬਚਾ ਲਓ, ਉਧਰ ਕਣਕ।
ਉਧਰ ਖੜੀ ਕਣਕ ਦੇ ਬਚਾਓ, ਉਹ ਜ਼ਰੂਰੀ ਆ।
ਪਾਣੀ ਵਾਲੀ ਟੈਂਕੀ ਆਉਂਦੀ ਆ ਉਹਦੇ ਮਗਰ।
ਉਹ ਪਾਣੀ ਛੱਡੋ ਇਧਰੋਂ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਹਿਲਾਂ ਹੀ ਖੇਤਾਂ ਦੇ ਵਿੱਚ ਕਣਕ ਨੂੰ ਅੱਗ ਲੱਗਣ ਦੀਆਂ ਕਈ ਖਬਰਾਂ ਨਿਕਲ ਕੇ ਸਾਹਮਣੇ ਆ ਚੁੱਕੀਆਂ ਨੇ, ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਰਾਏਕੋਟ ਦੇ ਪਿੰਡ ਭੈਣੀ ਬੜਿੰਗਾ ਅਤੇ ਪਿੰਡ ਸੁਲਤਾਨ ਖਾਂ ਰੋਡ ਤੇ ਇੱਕ ਸ਼ੈਲਰ ਲਾਗੇ ਸਥਿਤ ਖੇਤ 'ਚ ਅਚਾਨਕ ਬਿਜਲੀ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਹੈ, ਜਿਸ ਦੇ ਕਾਰਨ ਨਾੜ ਆ ਵੱਡੀ ਮਾਤਰਾ ਦੇ ਵਿੱਚ ਸੜਿਆ ਹੈ। ਮਾਮਲਾ ਨਿਕਲ ਕੇ ਸਾਹਮਣੇ ਆਇਆ। ਜੋ ਜਾਣਕਾਰੀ ਮਿਲੀ ਹੈ, ਪਿੰਡ ਭੈਣੀ ਬੜਿੰਗਾ ਰਣਜੀਤ ਸਿੰਘ ਦੀ ਜ਼ਮੀਨ ਠੇਕੇ ਤੇ ਲੈ ਕੇ ਨੰਬਰਦਾਰ ਅਵਤਾਰ ਸਿੰਘ ਵਾਸੀ ਭੈਣੀ ਬੜਿੰਗਾ ਖੇਤੀ ਕਰਦਾ ਹੈ ਅਤੇ ਉਸਨੇ ਕਣਕ ਦੀ ਕਟਾਈ ਤਾਂ ਕਰ ਲਈ ਸੀ ਅਤੇ ਤੂੜੀ ਬਣਾਉਣ ਲਈ ਜੋ ਨਾੜ ਰੱਖਿਆ ਸੀ, ਉਸ ਤੇ ਅੱਜ ਅਚਾਨਕ ਬਾਰਾਂ ਕੁ ਵਜੇ ਦੇ ਕਰੀਬ ਖੇਤਾਂ ਤੇ ਸ਼ੈਲਰ ਦੇ ਨਜ਼ਦੀਕ ਲੱਗੇ ਹੋਏ ਬਿਜਲੀ ਟਰਾਂਸਫਾਰਮ ਦੇ ਵਿੱਚੋਂ ਅਚਾਨਕ ਸ਼ਾਰਟ ਸਰਕਟ ਹੋਣ ਦੇ ਕਾਰਨ ਪੈਦਾ ਹੋਈ ਸਪਾਰਕਿੰਗ ਨਾਲ ਖੇਤਾਂ 'ਚ ਖੜੇ ਨਾੜ ਨੂੰ ਅੱਗ ਲੱਗ ਗਈ ਅਤੇ ਦੇਖਦਿਆਂ ਹੀ ਦੇਖਦਿਆਂ ਅੱਗ ਨੇ ਐਸਾ ਭਿਆਨਕ ਰੂਪ ਧਾਰਨ ਕਰ ਲਿਆ ਜੋ ਖੇਤਾਂ ਦੇ ਵਿੱਚ ਪੂਰੀ ਤਰ੍ਹਾਂ ਫੈਲ ਗਈ। ਹਾਲਾਂਕਿ ਇਸ ਅੱਗ ਨੂੰ ਰੋਕਣ ਦੇ ਲਈ ਕਿਸਾਨਾਂ ਵੱਲੋਂ ਜਦੋਜਹਿਦ ਕੀਤੀ ਗਈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਆਲੇ ਦੁਆਲੇ ਦੇ ਕਿਸਾਨ ਵੀ ਇਕੱਠੇ ਹੋ ਗਏ, ਅਨਾਉਂਸਮੈਂਟ ਕੀਤੀ ਗਈ ਤਾਂ ਉਸ ਤੋਂ ਉਪਰੰਤ ਜਿਹੜੇ ਆਲੇ ਦੁਆਲੇ ਦੇ ਲੋਕ ਨੇ, ਕਿਸਾਨ ਨੇ, ਉਹ ਟਰੈਕਟਰ ਲੈ ਕੇ ਆ ਗਏ ਅਤੇ ਪਾਣੀ ਵਾਲੇ ਟੈਂਕਰ ਲੈ ਕੇ ਉੱਥੇ ਪਹੁੰਚ ਗਏ। ਵੱਡੀ ਗਿਣਤੀ ਵਿੱਚ ਲੋਕਾਂ ਨੇ ਦਰਖਤਾਂ ਦੀਆਂ ਟਾਹਣੀਆਂ ਤੇ ਝਾੜੀਆਂ ਦੇ ਨਾਲ ਵੀ ਅੱਗ ਬੁਝਾਉਣ ਦੇ ਲਈ ਜਦੋਜਹਿਦ ਕੀਤੀ ਅਤੇ ਕਰੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਮੁੱਲਾਂਪੁਰ ਦੀ ਗੱਡੀ ਵੀ ਪਹੁੰਚ ਗਈ ਸੀ ਅਤੇ ਜੋ ਕਿਸਾਨਾਂ ਤੋਂ ਜਾਣਕਾਰੀ ਮਿਲੀ ਹੈ, ਕਿਸਾਨ ਨੰਬਰਦਾਰ ਅਵਤਾਰ ਸਿੰਘ ਵਾਸੀ ਭੈਣੀ ਬੜਿੰਗਾ ਦਾ ਦਸ ਏਕੜ ਅਤੇ ਗੁਰਦੀਪ ਸਿੰਘ ਰਾਏਕੋਟ ਦਾ ਪੰਜ ਏਕੜ ਦੇ ਕਰੀਬ ਤੂੜੀ ਬਣਾਉਣ ਲਈ ਰੱਖਿਆ ਨਾੜ ਆ ਜਿਹੜਾ ਸੜ ਕੇ ਸੁਆਹ ਹੋ ਗਿਆ ਤੇ ਕਿਸਾਨਾਂ ਵੱਲੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਗਈ ਹੈ। ਹੋਰ ਕੀ ਕਹਿਣਾ ਹੈ ਕਿਸਾਨਾਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ। ਤਸਵੀਰਾਂ ਦੇਖੋ, ਕਿੰਨੀ ਖੌਫਨਾਕ ਅੱਗ ਹੈ ਜਿਸ ਨੇ ਨਾੜ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ।
ਕੀ ਨਾਮ ਤੁਹਾਡਾ?
ਰਾਜਵੰਤ ਸਿੰਘ।
ਅਹ ਰਮਨ ਜੀ, ਇਹ ਕੀ ਅਹ ਜਿਹੜੀ ਅੱਗ ਲੱਗਿਆ, ਕਿਹੜੇ ਖੇਤਾਂ 'ਚ ਲੱਗਿਆ, ਕਿਵੇਂ ਘਟਨਾ ਵਾਪਰੀ, ਕੋਈ ਪਤਾ?
ਇਹ ਨੰਬਰਦਾਰ ਅ, ਰਾਣੇ ਦੇ ਖੇਤ 'ਚ ਲੱਗੇ ਜੀ, ਅਵਤਾਰ ਸਿੰਘ ਠੇਕੇ ਤੇ ਜ਼ਮੀਨ ਕਰਦਾ ਇਹ।
ਕਿਹੜੇ ਪਿੰਡ ਤੋਂ?
ਭੈਣੀ ਬੜਿੰਗਾ
ਭੈਣੀ ਬੜਿੰਗਾ ਦੀ ਜ਼ਮੀਨ ਆ, ਭੈਣੀ ਬੜਿੰਗਾ ਦੇ ਠੇਕੇ ਤੇ।
ਹਾਂਜੀ।
ਅੱਛਾ, ਉਹਨਾਂ ਕੋਲੇ ਠੇਕੇ ਤੇ ਆ।
ਹਾਂਜੀ, ਭੈਣੀ ਬੜਿੰਗਾ।
ਇਹ ਕਣਕ ਦਾ ਨਾੜ ਸੀਗਾ?
ਹਾਂਜੀ, ਨਾੜ ਸੀਗਾ ਜੀ, ਬਾਕੀ ਉਹ ਅੱਗੇ ਜਾ ਕੇ ਉਹ ਕਣਕ ਨੂੰ ਵੀ ਲੱਗੀ ਹੈ ਥੋੜੀ।
ਅੱਛਾ।
ਹਾਂਜੀ।
ਕਿੰਨੀ ਕੀ ਸੀਗੀ ਇਹ ਜਿਹੜੀ ਨਾੜ ਦਾ ਇੱਕ ਰਕਬਾ?
ਬਾਰਾਂ ਤੇਰਾਂ ਕਿੱਲੇ ਹੋਊਗੀ। ਹਾਂਜੀ, ਇਹ ਲੱਗੀ ਜੀ ਆ ਸੈਲਰ ਦੇ ਕੋਲੇ ਜਾਂ ਹੈਗੇ ਆ ਅ, ਅ,
ਅੱਛਾ, ਇਹ ਲੱਗੀ ਕਿੱਥੋਂ, ਕੁਛ ਲੱਗਿਆ ਪਤਾ?
ਸੈਲਰਾਂ ਕੋਲੇ, ਸੈਲਰ ਦੇ ਕੋਲੇ ਟਰਾਂਸਫਾਰਮਰ।
ਜੋੜੇ ਆ ਉਹ ਅ, ਟਰਾਂਸਫਾਰਮ ਵਾਲੇ।
ਟਰਾਂਸਫਾਰਮਰ।
ਹਾਂਜੀ, ਉਹ ਸੈਲਰਾਂ ਦੀ ਲਾਈਟ ਆਈ ਆ, ਉਹਦੇ ਤੋਂ ਲੱਗੀ ਹੈ।
ਠੀਕ ਹੈ, ਤੇ ਹੁਣ ਮਤਲਬ ਕੋਈ ਕਣਕ ਤਾਂ ਬਚਾ ਹੋ ਗਿਆ ਨੁਕਸਾਨ?
ਹਾਂਜੀ ਹਾਂ, ਕਣਕ ਦਾ ਬਚਾਅ ਹੋ ਗਿਆ ਜੀ, ਬਾਕੀ ਨਾਲ ਨੂੰ
ਕਣਕ ਦਾ ਬਚਾ ਨਾੜ ਨੂੰ, ਕਣਕ ਦਾ ਉਧਰ ਪਈ ਪਤਾ ਨਹੀਂ ਕਿੰਨੀ ਕੁ ਮੱਚੀ ਆ, ਉਹ ਉਹ ਪਤਾ ਲੱਗ ਲਓ
ਥੋੜੀ ਜਿਹੀ ਕਣਕ ਅੱਗੇ ਉਹ ਹੈਗੀ ਆ।
ਮਤਲਬ ਨਾੜ ਖਾਸਾ ਨੁਕਸਾਨ ਹੈਗਾ।
ਨਾੜ ਉਧਰ ਪਤਾ ਕਰ
ਹਾਂਜੀ, ਨਾਲ ਘਰ, ਹਾਂਜੀ, ਬਾਰਾਂ ਤੇਰਾਂ ਕਿੱਲੇ ਨੁਕਸਾਨ।
ਜਿਵੇਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਸਪਾਰਕਿੰਗ ਹੁੰਦੀ ਹੈ, ਕੀ ਕਹਿਣਾ ਚਾਹੋਗੇ? ਸਰਕਾਰ ਤੋਂ ਕੀ ਮੰਗ ਕਰਦੇ ਹੋ, ਵਿਭਾਗ ਨੂੰ ਕੀ ਕਹਿਣਾ?
ਸਰਕਾਰ ਨੂੰ ਇਹ ਚਾਹੀਦਾ ਜੀ ਦਿਨੇ ਲਾਈਟ ਬੰਦ ਕਰਕੇ ਰੱਖੇ, ਰਾਤ ਨੂੰ ਛੱਡੇ, ਤਾਂ ਕਰਕੇ ਨੁਕਸਾਨ ਕਰਨ ਕਣਕਾਂ ਸਾਰੇ ਪਾਸੇ ਪੱਕੀਆਂ ਪਈਆਂ ਜੀ, ਜ਼ਿਮੀਂਦਾਰਾਂ
ਵੀ ਸਾਰੇ ਪਾਸੇ ਲੈ ਕਣਕ ਦੀ ਫਸਲ ਖੜੀ ਆ,
ਲਾਈਟ ਵੀ ਬੰਦ ਕਰਕੇ ਰੱਖੇ, ਬਾਕੀ ਸਪਾਰਕ ਜਿੱਥੇ ਆਪਣਾ ਚੈੱਕ ਕਰਕੇ ਰੋਕ ਕੇ ਰੱਖਣਾ ਉਹਦਾ ਸਪਾਰਕ।
ਦਾ ਨੁਕਸਾਨ ਹੁੰਦਾ ਵਾ ਬਹੁਤ ਜ਼ਿਆਦਾ। ਇਹਦੇ ਬਾਰੇ ਸਰਕਾਰ ਨੂੰ ਚਾਹੀਦਾ।
ਬਾਕੀ ਜਿਵੇਂ ਸਪਾਰਕਿੰਗ ਹੁੰਦੀ ਆ, ਉਹਦੀ ਖਾਤਰ ਮੇਨਟੇਨੈਂਸ ਵੀ ਹੋਣਾ, ਪ੍ਰਬੰਧ ਹੋਣਾ ਚਾਹੀਦਾ।
ਹਾਂਜੀ, ਇਹ ਪੂਰਾ ਪ੍ਰਬੰਧ ਬਿਜਲੀ ਦਾ ਕਰਨਾ ਚਾਹੀਦਾ। ਬਾਕੀ ਦੁਪਹਿਰੇ ਵੇਲੇ ਤਾਂ ਲਾਈਟ ਜਿਹੜੀ ਛੱਡੀ ਹੈ ਤਾਂ ਗਲਤੀ ਗਲਤ ਹੈ ਜੀ।
ਜਿਵੇਂ ਹੁਣ ਇਸ ਤਰ੍ਹਾਂ ਕਿਸਾਨ ਦਾ ਨੁਕਸਾਨ ਹੋਇਆ, ਉਹਦੇ ਲਈ ਕੀ ਮੰਗ ਕਰਦੇ ਹੋ?
ਉਹਦੇ ਜੀ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਡੰਗਰਾਂ ਨੂੰ ਤੂੜੀ ਕਾਹਦੇ ਵਾਸਤੇ ਕਿਵੇਂ ਪਾਊਗਾ ਉਹ? ਤਾਂ ਨੁਕਸਾਨ ਹੋਇਆ ਜੀ ਬਹੁਤ ਜ਼ਿਆਦਾ।